ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਇੱਕ ਤਾਜ਼ੀ ਸੂਈ ਵਿੱਚ ਇੱਕ ਗੱਭਣ, ਦੋ ਵਹਿੜਾਂ ਤੁਹਾਨੂੰ ਦਿਖਾਉਂਦੇ ਆ। ਇਹ ਸੇਲਾ ਡਿਟੇਲ ਵੀਰ ਤੋਂ ਪੁੱਛਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਂ ਜੀ ਮੇਰਾ ਜਸ਼ਨਪ੍ਰੀਤ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਬਾਈ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਜੀ ਬਾਹਠ ਅੱਠ ਸੌ ਪੰਜ ਜੀ ਇਕਿਆਸੀ ਛੇ ਉਨਾਹਠ ਬਾਈ।
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ।
ਹਾਂ ਬਾਈ।
ਜਿਹੜੀ ਪਹਿਲਾ ਨੰਬਰ ਤੇ ਆਪਾਂ ਤਾਜ਼ੀ ਸੂਈ ਵੱਛੀ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ ਜੀ?
ਬਾਈ ਪਹਿਲਾ ਸੂਆ ਸੂਈ ਆ ਬੱਚੀ ਬਾਈ।
ਪਹਿਲਾ ਸੂਆ ਤੇ ਧਾਰਾਂ ਧੂਰਾਂ ਚੋਣ ਚ ਬਾਅਦ ਇੱਕ ਨੰਬਰ ਆ ਜਾਵਾਂ ਹਨਾ, ਕੋਈ ਭੂਰ ਸਰਲਾ ਨਹੀਂ।
ਹਾਂ ਬਾਈ।
ਬੱਚਾ ਕੀ ਹੈ ਮਗਰ?
ਮਗਰ ਬਾਈ ਮੇਲ ਕਾਫ ਆ ਗਿਆ ਬਾਈ।
ਬੱਚਾ। ਤੇ ਆ ਮੈਲਾ ਮੂਲਾ ਲੱਗਿਆ ਵਾ। ਕਿਹ ਦਿਨ ਹੋਇਆ ਸੂਈ ਨੂੰ ਅੱਜ ਨੂੰ?
ਬਈ ਹਫ਼ਤਾ ਹੋ ਗਿਆ ਬਾਈ।
ਹਫਤਾ ਹੋ ਗਿਆ ਸੂਈ ਨੂੰ। ਤੇ ਰੇਟ ਇਹਦਾ ਕੀ ਆ?
ਮੁੱਲ ਸੱਠ ਹਜ਼ਾਰ ਰੁਪਏ ਬਾਈ ਲੈਣਾਗਾ, ਵੀਹ ਲੀਟਰ ਤੋਂ ਬਾਹਰ ਮੇਰੇ ਦੁੱਧ ਆ ਤਿਆਰ ਤੇ ਬਾਈ।
ਅਠਾਰਾਂ ਲੀਟਰ ਜਮਾ ਨਿਬੜ ਜੂਗਾ।
ਬਾਈ ਉੱਨੀ ਨਿਬੜੂਗਾ।
ਨੌ ਲੀਟਰ ਪਰ ਟਾਈਮ ਦਾ ਮੰਨ ਕੇ ਜਿਹੜਾ ਮਰਜ਼ੀ ਬੰਦਾ ਸੌਦਾ ਕਰ ਲੇ।
ਹਾਂ ਬਾਈ।
ਤੇ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਕੋਈ ਦਿੱਕਤ ਵਾਲੀ ਗੱਲ ਨਹੀਂ।
ਘੰਟੇ ਮਰਜੀ ਬਹਿ ਜਾ ਬਾਈ, ਤੈਨੂੰ ਢਿੱਲੋਂ ਆਪਾਂ ਪਹਿਲਾਂ ਵੀ ਪਹਿਲਾਂ ਵੀਡੀਓ ਪਾਉਣੇ ਸੀ, ਗਰਮ ਪਸ਼ੂ ਆਪਾਂ ਲੈਂਦੇ ਨਹੀਂ ਆਪਾਂ, ਕੋਈ ਨਹੀਂ ਲੈਂਦੇ ਬਾਈ ਗਰਮ ਪਸ਼ੂ ਆਪਾਂ ਵੀਰੇ ਜਮੀ।
ਅੱਛਾ, ਠੰਡੀ ਸੀਲ ਦਾ ਥੱਲੇ ਬਹਿ ਬਹਿ ਨੰਗੀ ਚੱਲੋ
ਮੈਂ ਕਿਹਾ ਪਹਿਲਾਂ ਲੰਘ ਕੇ ਦਿਖਾਉਣੀ ਆ ਆਪਾਂ, ਅੱਜ ਵੀ ਲੰਘ ਕੇ ਦਿਖਾਤਾ ਆਪਾਂ ਤਾਂ।
ਜੀ। ਤੇ ਰੇਟ ਸੱਠ ਹਜ਼ਾਰ ਹਨਾ, ਮਾਣ ਤਾਣ ਹੋ ਜਾਊਗਾ।
ਹਾਂ ਬਾਈ, ਮਾਨ ਤਾਂ ਕਰ
ਤੇ ਮੈਲਾ ਮੂਲਾ ਮਾਰੀ ਜਾਂਦੀ ਹੈ, ਤਾਜੀ ਸੂਈ ਵੀ ਆ। ਦੁੱਧ ਦਾ ਅੰਦਾਜ਼ਾ ਲਾ ਕੇ ਚੱਲੇ ਬੰਦਾ, ਹਾਈਐਸਟ ਕਿੰਨਾ ਕੁ ਦੇ ਦੂਗੀ?
ਬਾਬਾ ਜੀ, ਬਾਕੀ ਚੱਲ ਵੀ ਦੇ ਦੂੰਗਾ ਤੇਈ ਚੌਵੀ ਲੀਟਰ ਦੇ ਬਾਈ ਤੇਈ ਲੀਟਰ ਦੇ।
ਸੋ ਬਾਈ ਕਿਲੋ ਦੁੱਧ ਮੰਨ ਕੇ ਬੰਦਾ ਖਰੀਦ ਲੇ ਹਨਾ
ਬਾਕੀ ਵੀਰੇ ਇੱਕ ਵਾਰ ਨਵਾਂ ਲਾਉਣ ਵਾਲਾ ਮਾੜਾ ਜਿਹਾ ਬੈਠਦਾ।
ਜੀ। ਸੋ ਦੇਖ ਨੌ ਬਹਿਣੀ ਵਾਲਾ ਲਾਉਣ ਵਾਲਾ ਹਨਾ ਜੀ, ਆਹ ਨਾਮ ਦੇਖ ਸਕਦੇ ਹੋ।
ਹਾਂ ਬਾਈ।
ਤੇ ਸੱਠ ਹਜ਼ਾਰ ਤੋਂ ਥੋੜਾ ਬਹੁਤ ਆਏ ਬੰਦੇ ਦਾ ਮਾਨਤਾਨ ਹੋ ਜਾਊਗਾ।
ਹਾਂ ਹਾਂ, ਉਹ ਕਰ ਦਾਂਗੇ ਬਾਈ ਅੱਜ।
ਸੋ ਸੱਠ ਹਜ਼ਾਰ ਦੇ ਵਿੱਚੋਂ ਆਏ ਬੰਦੇ ਦਾ ਮਾਨਤਾਨ ਹੋ ਜਾਊਗਾ। ਸੋ ਬੈੜ ਦਾ ਮੂੰਹ ਮੱਥਾ ਦੇਖੋ, ਜਾਤ ਪਾਤ ਚੰਗੀ, ਸੁਨੱਖੀ ਜਿੰਦ ਜਾਨ ਦੇ ਵਿੱਚ ਆ। ਤੇ ਦੁੱਧ ਅਠਾਰਾਂ ਲੀਟਰ ਜਮਾ ਮਿੰਨ ਦਾ ਨੈਟ ਇਹਦੇ ਥੱਲੇ ਹਾਜ਼ਰ ਆ। ਬੱਚਾ ਆ ਗਿਆ ਮੇਲ ਕਾ ਬੱਚਾ ਤੇ ਜੇਰ ਜੂਰ ਜਮਾ ਕੰਮ ਡਾਨਾ ਹਨਾ, ਬੈੜ ਬਲੱਡ ਮਾਰੀ ਜਾਂਦੀ ਆ।
ਹਾਂ ਹਾਂ
ਤੇ ਅੱਗੇ ਬਾਈ ਜੀ ਦੇਖ ਰਹੇ ਹਾਂ ਆਪਾਂ ਦੋ ਨੰਬਰ, ਇਹ ਕਿਹੜਾ ਸੂਆ ਜੀ?
ਹਾਂ ਬਾਈ। ਬਾਈ ਦੂਜਾ ਸੂਆ ਦੂਜੇ ਗੱਭਣ ਬੈਠ ਬਾਈ।
ਕਿਹ ਦਿਨ ਕੱਢ ਜੂਗੀ ਅਜੇ?
ਬਾਈ ਅਠਾਰਾਂ ਤਰੀਕ ਨੂੰ ਦਿਨ ਪੈਂਦੇ ਆ, ਹਫ਼ਤਾ ਮੰਨ ਕੇ ਵੀਰ ਮੰਨ ਕੇ ਸੌਦਾ ਕਰ ਲੂਗਾ।
ਅੱਛਾ, ਇੱਕ ਹਫਤਾ ਸੂਣ।
ਤੇ ਬਾਕੀ ਚਲੋ ਇੱਧਰ ਵੀ ਨਾਲਾ ਦਿਖਾ ਦੂੰਗਾ ਬੈਠ ਦੇ ਲੇਵੇ ਤੇ ਕੀ ਕਹਿੰਦੇ ਆ।
ਅੱਛਾ, ਨਾੜਾ ਨੂੜਾ ਫਿਟਨੈਸ ਚੰਗੀ ਹੈ ਹਨਾ ਜੀ।
ਹਾਂ ਬਾਈ, ਇੱਧਰੋਂ ਵੀ ਦਿਖਾ ਦੇ।
ਤੇ ਇੱਕ ਹਫਤਾ ਬਾਕੀ, ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਵੀਰੇ ਆਪਾਂ ਮੰਨ ਕੇ ਪਲੂਣ ਬੱਚੇ ਬੱਤੀ ਬੱਤੀ ਲੀਟਰ ਦੁੱਧ ਆ ਵੀਰੇ।
ਕਹਿੰਦਾ ਬਾ ਬੱਤੀ ਚੌਂਤੀ ਮੰਨ ਕੇ ਲੈ ਜੇ।
ਪੈਂਤੀ ਮੰਨ ਕੇ ਵੀਰੇ ਆਪਾਂ ਲੈਤੀ ਆ, ਵੀਰ ਕੁਛ ਮਰਜ਼ੀ ਮੰਨ ਕੇ ਲੈ ਲੈਣ ਬਈ।
ਰੇਟ ਇਹਦਾ ਕੀ ਰਹੂਗਾ?
ਰੇਟ ਬਸ ਬਈ ਅੱਜ ਦਾ ਮੁੱਲ ਪਚਾਸੀ ਹਜ਼ਾਰ ਰੁਪਏ ਲਊਂਗਾ ਬਈ ਇਹਦਾ ਮੈਂ।
ਧੋਰੀ ਬਾਹਰ ਨੂੰ। ਸੋ ਵੀਰੋ ਮੂੰਹ ਮੱਥਾ ਦੇਖ ਸਕਦੇ ਹੋ, ਚੰਗੀ ਜਿੰਦ ਜਾਨ ਵਾਲੀ ਰਾਜੀ ਸਮੀ ਪਲੀ ਵੀ।
ਬਾਕੀ ਥੋੜਾ ਜਿਹਾ ਪੱਕੇ ਦਾ ਕਰਦੀ ਆ ਹਨਾ, ਬਾਕੀ ਇੱਧਰ ਲਈ ਦਾ ਵੀ ਨੌ ਲਹਾਉਣ ਵਾਲਾ ਬੈਠਦਾ ਥੋੜਾ ਜਿਹਾ ਧਿਆਨ ਦੇ ਵੀਰੇ ਹਨਾ।
ਅੱਛਾ, ਬਾਕੀ ਰੇਟ ਪਚਾਸੀ ਹਜ਼ਾਰ ਜੈਨੂਅਨ ਰੇਟ, ਇਦਾਂ ਦਾ ਰੇਟ ਤੁਹਾਨੂੰ ਮਿਲਣਾ ਨਹੀਂ ਕਿਤੇ, ਜਿੱਥੇ ਮਰਜ਼ੀ ਘੁੰਮਿਆ ਆਵੇ ਬੰਦਾ।
ਹਾਂ ਹਾਂ ਬਈ।
ਸੋ ਪਚਾਸੀ ਹਜ਼ਾਰ ਦੇ ਵਿੱਚ ਤੁਸੀਂ ਤੀਹ ਕਿਲੋ ਮੰਨ ਕੇ ਹੀ ਖਰੀਦਣੀ ਆ ਵਹਿੜ, ਚੰਗੀ ਕੇਅਰ, ਪਰ ਨਾੜਾਂ ਨੂੜਾ ਚੰਗੀਆਂ ਹਨਾ
ਤੇ ਬਾਕੀ ਫੇਸ ਕੁਆਲਿਟੀ ਫੇਸ ਕੁਆਲਿਟੀ ਬਈ ਬਾਈ।
ਜੀ। ਸੋ ਵੀਰੋ, ਰੇਟ ਵੀਰ ਦੇ ਬਿਲਕੁਲ ਜਮਾ ਕਮਾਲ ਦੇ ਰੇਟ ਹੀ ਆ ਯਾਰ। ਆਪਣਾ ਪਚਾਸੀ ਹਜ਼ਾਰ,
ਹਾਂ ਬਈ, ਪਚਾਸੀ ਵਾਰ ਲੈਣਾ
ਸੋ ਪਚਾਸੀ ਹਜ਼ਾਰ ਰੁਪਏ ਮੰਗਣ ਨੂੰ ਸਵਾ ਲੱਖ ਮੰਗ ਲਓ, ਡੇਢ ਮੰਗ ਲਓ
ਹੈਗੀ ਆ ਬਈ ਯਾਰ, ਇੱਕ ਦਸ ਦਿਨ ਬੈਠ ਹੈਗੀ ਆ ਬਈ, ਜਿੱਦੇ ਸੂਬੀ ਉਹਦੇ ਹੈਗੀ ਆ ਬਈ।
ਜੀ ਨਾ।
ਆਪਣੇ ਭਾਅ ਚਾਹੀਦਾ, ਆਪਾਂ ਭਾਅ ਦੇਵਾਂਗੇ ਯਾਰ ਬਈ।
ਸੋ ਆਪਾਂ ਤਾਂ ਆਏ ਆ, ਆਪਾਂ ਤਾਂ ਗਾਹਾਂ ਲੈ ਦੇਖੀ ਜਾਂਦੇ ਵੀ ਹੋਰ ਲਈਏ ਬਸ।
ਹਾਂ ਬਈ, ਹੋਰ ਦੇਣੀਆਂ ਆਪਾਂ ਨੂੰ ਤਾਂ।
ਸੋ ਆਪਾਂ ਤਾਂ ਘਰੇ ਆ ਕੇ ਵੀ ਆਪਣਾ ਜਾਂਦੀ ਚੰਗੀ ਲੱਗਦੀ ਹੈ, ਖੜੀ ਚੰਗੀ ਲੱਗਦੀ।
ਹਾਂ ਜਾਂਦੀ ਚੰਗੀ ਲੱਗਦੀ ਆ ਬਸ।
ਮੋਬਾਈਲ ਨੰਬਰ ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ।
ਹਾਂ
ਸੋ ਦੋ ਬੈੜਾਂ ਦਿਖਾ ਦੀ, ਇੱਕ ਸੂਈ ਵੀ ਤੇ ਇੱਕ ਗੱਬਣ। ਰੇਟ ਜਮਾ ਕਮਾਲ ਦੇ ਆ।
ਹਾਂ।
ਮਾਰਕੀਟ ਆਪਦੀ ਦੇਖ ਕੇ ਆਇਓ, ਪਰ ਇੱਥੇ ਆ ਕੇ ਖਾਲੀ ਤਾਂ ਮੁੜਦੇ ਹੀ ਨਹੀਂ। ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖ।